ਅਸੀਂ ਇਹਨਾਂ ਨੂੰ ਤਰਲੇ ਕਰਦੇ ਰਹੇ ਵੀ ਮਸ਼ੀਨ ਗੱਡੀਆਂ ਆਪਣੀਆਂ ਮਸ਼ੀਨ ਉਹ ਸਾਈਡ ਤੇ ਕਰ ਲਓ, ਆਪਣੀਆਂ ਗੱਡੀਆਂ ਸਾਈਡ ਤੇ ਕਰ ਲਓ। ਇਹਨਾਂ ਨੇ ਗੱਡੀਆਂ ਸਗੋਂ ਮੂਹਰੇ ਲਾਤੀਆਂ ਅੱਗੇ। ਇਹ ਦੱਸੋ, ਇਹ ਅਸੀਂ ਕੀ ਬਦਮਾਸ਼ ਆ? ਸਾਨੂੰ ਬੰਦੇ ਬਣਾਉਣਾ ਕੀ ਕੰਮ ਕਰਨ ਵਾਲਾ ਬੰਦਾ ਬਦਮਾਸ਼ ਆ? ਆ ਕਾਰੋਬਾਰੀ ਬੰਦੇ ਆ ਅਸੀਂ।
ਕਿ ਧੱਕੇ ਨਾਲ ਗੱਡੀ ਦੇ ਬਰਾਬਰ ਗੱਡੀ ਲਾ ਕੇ ਕਾਰਾਂ ਦੇ ਤੇ ਲੋਕਾਂ ਨੂੰ ਸਗੋਂ ਦਬਕੇ ਮਾਰ ਰਹੇ ਨੇ ਉਲਟੇ ਵੀ ਗੱਡੀ ਬਾਹਰ ਕੱਢੋ। ਜੇ ਅਗਲਾ ਅੱਗੋਂ ਕੁਐਸਚਨ ਪੁੱਟ ਕਰਦਾ ਵਾ ਤੇ ਅੱਗੋਂ ਕਹਿੰਦੇ ਨੇ ਵੀ ਤੂੰ ਵੀ ਬਦਮਾਸ਼ੀ ਟਾਈਪ ਦੇ ਵਿੱਚ ਵੀ ਤੂੰ ਸਾਡੇ ਨਾਲ ਬੋਲੇਗਾ ਤਾਂ ਬੋਲੇਗਾ ਵੀ ਕਿੱਦਾਂ।
CCTV ਤਸਵੀਰਾਂ ਲੁਧਿਆਣਾ ਦੀਆਂ ਨੇ, ਜਿੱਥੇ ਕੁਝ ਲੋਕ, ਜਿਨ੍ਹਾਂ 'ਚ ਮਹਿਲਾਵਾਂ ਵੀ ਨੇ, ਆਪਸ 'ਚ ਗੁੱਥਮ ਗੁੱਥਾ ਹੋ ਰਹੀਆਂ ਨੇ। ਇਸੇ ਲੜਾਈ ਦਾ ਨਤੀਜਾ ਕਿ ਘਰਾਂ ਦੇ ਸ਼ੀਸ਼ੇ ਵੀ ਭੰਨੇ ਗਏ, ਕਿਹਾ ਗਿਆ ਕਿ ਕੁਝ ਲੋਕ ਵੀ ਫੱਟੜ ਹੋਏ। ਦਰਅਸਲ ਲੁਧਿਆਣਾ ਦੇ ਸ਼ਿਮਲਾਪੁਰੀ 'ਚ ਗਲੀ 'ਚ ਖੜੀ ਗੱਡੀ ਪਾਸੇ ਕਰਨ ਨੂੰ ਲੈ ਕੇ ਵਿਵਾਦ ਇੰਨਾ ਵੱਧ ਗਿਆ ਕਿ ਹਿੰਸਕ ਝੜਪ ਤੱਕ ਪਹੁੰਚ ਗਿਆ। ਗੁਆਂਢੀਆਂ ਨੇ ਇੱਕ ਦੂਜੇ ਨੂੰ ਕੁੱਟਿਆ, ਅਜਿਹਾ ਇਲਜ਼ਾਮ ਹੈ।
ਮਹੱਲਾ ਹੈਗਾ ਨਾਨਕਸਰ, ਗਲੀ ਨੰਬਰ 4 ਆ, ਟੇਢੀ ਰੋਡ, ਠੀਕ ਆ ਜੀ। ਇੱਥੇ ਸਾਡੀਆਂ ਫੈਕਟਰੀਆਂ ਵਾ। ਇੱਥੇ ਜਦੋਂ ਫੈਕਟਰੀ ਮਸ਼ੀਨ ਬਣਨੀ ਆ ਤੇ ਅਸੀਂ ਸੇਲ ਵੀ ਕਰਨੀ ਆ, ਪਰਚੇਜ ਵੀ ਕਰਨੀ ਆ, ਆਉਣੀ ਜਾਣੀ ਤਾਂ ਹੈਗੀ ਆ। ਮਹੀਨੇ 'ਚ ਇੱਕ ਅੱਧੀ ਵਾਰ ਸਾਡੀ ਮਸ਼ੀਨ ਆ, ਮਹੀਨੇ 2 ਮਹੀਨੇ ਤਾਂ ਬਣਦੀ ਆ, ਫੇਰ ਇੱਕ ਅੱਧੀ ਵਾਰ ਗੱਡੀ ਆਉਣੀ ਆ ਕੋਈ ਜਾਂ ਕੋਈ ਕਰੇਨ ਆਉਣੀ ਆ, ਠੀਕ ਆ ਜੀ। ਤੇ ਉਹ ਲੰਘਣ ਦੀ ਇਹਨਾਂ ਨੂੰ ਪਰੇਸ਼ਾਨੀ ਹੁੰਦੀ ਆ ਵੀ ਇਹ ਗਲੀ ਚੋਂ ਲੰਘਦੇ ਆ, ਸਾਨੂੰ ਗੱਡੀ ਸਾਈਡ ਤੇ ਕਰਨੀ ਪੈਂਦੀ ਆ। ਬੰਦੇ ਨੂੰ ਮਹੱਲੇ 'ਚ ਰਹਿੰਦੇ ਆ ਤੇ ਕੋਆਪਰੇਟ ਕਰਨਾ ਚਾਹੀਦਾ ਵੀ ਤੁਸੀਂ ਵੀ ਗੱਡੀਆਂ ਲਾਈਆਂ, ਸਾਡੀਆਂ ਵੀ ਆਉਣੀਆਂ, ਤੇ ਬੰਦਾ 2 ਮਿੰਟ ਸਾਈਡ ਤੇ ਕਰ ਲੇ, ਕੋਈ ਮਸਲਾ ਨਹੀਂ ਹੁੰਦਾ, ਕੋਈ ਵੱਡੀ ਗੱਲ, ਕੋਈ ਲੜਾਈ ਦਾ ਕਾਰਨ ਨਹੀਂ ਹੁੰਦਾ। ਜਦੋਂ ਇਹਨਾਂ ਨੇ ਗੱਡੀ ਦੇਖੋ, ਕੈਥਲ ਤੋਂ ਕੱਲ ਮਸ਼ੀਨ ਆਈ, ਵਿਚਾਰਾ ਡਰਾਈਵਰ ਹੀ ਰਾਤ ਦਾ ਤੁਰਿਆ, ਅੱਜ ਸਵੇਰੇ ਪਹੁੰਚਿਆ, ਮਸ਼ੀਨ ਲਵਾਈ। 8 ਵਜੇ ਅਸੀਂ ਇਹਨਾਂ ਨੂੰ ਤਰਲੇ ਕਰਦੇ ਰਹੇ ਵੀ ਮਸ਼ੀਨ ਗੱਡੀਆਂ ਆਪਣੀਆਂ ਮਸ਼ੀਨ ਉਹ ਸਾਈਡ ਤੇ ਕਰ ਲਓ, ਆਪਣੀਆਂ ਗੱਡੀਆਂ ਸਾਈਡ ਤੇ ਕਰ ਲਓ। ਇਹਨਾਂ ਨੇ ਗੱਡੀਆਂ ਸਗੋਂ ਮੂਹਰੇ ਲਾਤੀਆਂ ਅੱਗੇ, ਮੂਹਰੇ ਲਾ ਕੇ ਗੱਡੀ ਰੋਕ ਲਈ। ਕਹਿੰਦਾ ਤੁਹਾਡਾ ਰੋਜ਼ ਰੋਜ਼ ਦਾ ਕੰਮ ਵਾ ਇਹ, ਤੁਹਾਨੂੰ ਬੰਦੇ ਬਣਾਉਣਾ ਸੀ। ਇਹ ਦੱਸੋ, ਇਹ ਅਸੀਂ ਕੀ ਬਦਮਾਸ਼ ਆ? ਸਾਨੂੰ ਬੰਦੇ ਬਣਾਉਣਾ ਕੀ ਕੰਮ ਕਰਨ ਵਾਲਾ ਬੰਦਾ ਬਦਮਾਸ਼ ਆ? ਆ ਕਾਰੋਬਾਰੀ ਬੰਦੇ ਆ ਅਸੀਂ।
ਪਹਿਲਾਂ ਆਪਣੇ ਜਿਹੜੇ ਵਾਈਫ ਸੀ, ਉਹਨਾਂ ਦੇ ਵੀ ਸੱਟਾਂ ਲੱਗੀਆਂ ਵਾ, ਪਹਿਲਾਂ ਹੀ ਉਹ ਹੋਊਗਾ, ਉਸ ਤੋਂ ਬਾਅਦ ਇਹਨਾਂ ਨੇ ਮਾਰੀਆਂ ਜੀ।
ਉਹਨਾਂ ਦੇ ਸੱਟਾਂ ਕਿਵੇਂ ਲੱਗੀਆਂ?
ਇਹਨਾਂ ਦੇ ਘਰੇ ਗਏ ਸੀਗੇ ਉਹ ਵਾਈਫ ਮੇਰੇ ਸਾਡੇ ਵਾਈਫ ਕਿਉਂ ਕੱਢ ਕੇ ਆਈ ਆ ਤੂੰ, ਫੇਰ ਦੁਬਾਰਾ ਸਾਨੂੰ ਕਿਉਂ ਗਾਲਾਂ ਕੱਢਦੀ ਆ?
ਪੁੱਛਣ ਗਏ ਸੀ ਵੀ ਤੂੰ ਗਾਲਾਂ ਕਿਉਂ ਕੱਢ ਰਹੀ?
ਇਹਨਾਂ ਇਲਜ਼ਾਮਾਂ ਨੂੰ ਹਾਲਾਂਕਿ ਦੂਜੀ ਧਿਰ ਨੇ ਬੇਬੁਨਿਆਦ ਦੱਸ ਕੇ ਉਲਟਾ ਕੁੱਟਮਾਰ ਕਰਨ ਦੇ ਇਲਜ਼ਾਮ ਲਗਾਏ ਨੇ। ਮੌਕੇ ਤੇ ਪੁਲਿਸ ਵੀ ਪਹੁੰਚੀ ਸੀ, ਕਾਰਵਾਈ ਦਾ ਦਮ ਭਰਿਆ ਜਾ ਰਿਹਾ ਹੈ।
ਧੱਕੇ ਨਾਲ ਗੱਡੀ ਦੇ ਬਰਾਬਰ ਗੱਡੀ ਲਾ ਕੇ ਕਾਰਾਂ ਦੇ ਤੇ ਲੋਕਾਂ ਨੂੰ ਸਗੋਂ ਦਬਕੇ ਮਾਰ ਰਹੇ ਨੇ ਉਲਟੇ ਵੀ ਗੱਡੀ ਬਾਹਰ ਕੱਢੋ। ਜੇ ਅਗਲਾ ਅੱਗੋਂ ਕੁਐਸਚਨ ਪੁੱਟ ਕਰਦਾ ਵਾ ਤੇ ਅੱਗੋਂ ਕਹਿੰਦੇ ਨੇ ਵੀ ਤੂੰ ਵੀ ਬਦਮਾਸ਼ੀ ਟਾਈਪ ਦੇ ਵਿੱਚ ਵੀ ਤੂੰ ਸਾਡੇ ਨਾਲ ਬੋਲੇਗਾ ਤਾਂ ਬੋਲੇਗਾ ਵੀ ਕਿੱਦਾਂ। ਬੰਦਾ ਸਵਾਲ ਤਾਂ ਕਰਦਾ ਹੀ ਹੈ ਨਾ ਅੱਗੋਂ ਵੀ ਭਾਜੀ ਵੀ ਤੁਸੀਂ ਗੱਡੀ ਪਿੱਛੇ ਨੂੰ ਕੱਢ ਲੈਂਦੇ ਜਾਂ ਤੁਸੀਂ ਸਾਨੂੰ ਪਹਿਲੇ ਦੱਸਦੇ, ਬਰਾਬਰ ਗੱਡੀ ਲਾ ਕੇ ਬੰਦਾ ਕਿੱਥੋਂ ਗੱਡੀ 'ਚ ਵੜੂਗਾ? ਔਰ ਉੱਤੋਂ ਜਦੋਂ ਇੰਨੀ ਗੱਲਬਾਤ ਹੋਈ, ਮੁੰਡਾ ਵਕੀਲ ਆ ਨਾਨਕ ਕੁਮਾਰ, ਉਹਦੇ ਨਾਲ ਗਾਲੀ ਗਲੋਚ ਕੀਤਾ, ਬਹਿਸਬਾਜ਼ੀ। 10 ਤੋਂ 15 ਜਾਣੇ, ਸਾਰੇ ਰਿਸ਼ਤੇਦਾਰ ਗਲੀ 'ਚ ਵਿੱਚ ਰਹਿੰਦੇ ਨੇ, ਚਾਰ ਪੰਜ ਘਰ, ਸਾਰੇ ਜਾਣੇ ਇਕੱਠੇ ਹੋ ਗਏ, ਇਹਨਾਂ ਨੇ ਮੁੰਡੇ ਦੇ ਉੱਤੇ ਹਮਲਾ ਕੀਤਾ। ਜਦੋਂ ਮੈਂ ਵਿੱਚ ਛਡਾਉਣ ਗਿਆ ਵਾਂ, ਉਲਟਾ ਮੇਰੇ ਗਲ ਪਏ ਨੇ ਸਾਰੇ ਜਾਣੇ। ਇਹ ਬਿਲਕੁਲ ਰਿਕਾਰਡਡ ਗੱਲ ਆ CCTV ਕੈਮਰੇ ਦੇ ਵਿੱਚ।
ਕਰਦੇ ਹੁਣ ਸੀ ਪੁਲਿਸ?
ਮੰਗ ਅੱਜ ਦੀ ਗੱਲ ਉਹ ਚਲੋ ਅਸੀਂ ਉੱਥੇ ਰਿਪੋਰਟ ਕਰਾਈ ਆ, ਉਸ ਤੋਂ ਬਾਅਦ ਅੱਜ ਜਿਹੜਾ ਇਹਨਾਂ ਨੇ ਮੇਰੇ ਘਰ ਤੇ ਆ ਕੇ ਹਮਲਾ ਕੀਤਾ ਆ, ਗੱਡੀ ਭੰਨਤੀ, ਘਰ ਦੇ ਵਿੱਚ ਵੜ ਕੇ ਇਹਨਾਂ ਤੋੜ ਫੋੜ ਕੀਤੀ ਆ।
ਇਹਨਾਂ ਦੇ ਨਾਲ ਜਿਹੜੀ ਤਲਖੀ ਨਾਲ ਹੋਇਆ, ਫੈਕਟਰੀ ਵਾਲੇ ਅੰਮ੍ਰਿਤਪਾਲ ਵਗੈਰਾ ਨੇ। ਅਸੀਂ ਮੌਕੇ ਤੇ ਪਹੁੰਚੇ ਆ, ਮੌਕਾ ਦੇਖਿਆ ਆ। ਮੈਂ ਇਹਨਾਂ ਨੂੰ ਕਿਹਾ ਵੀ ਆਪਦੀ ਕੰਪਲੇਂਟ ਲਿਖਾਓ, ਬਿਆਨ ਲਿਖਾਓ, ਜੋ ਬਣਦੀ ਕਰਦੀ ਉਹ ਬੰਦ ਕਰਦਾ।